ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫੇਰ ਤੁਹਾਡੇ ਨਾਲ ਜੁੜਿਆ। ਤੇ ਜੋ ਵੀ ਵੀਰ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ। ਅੱਜ ਕੈਨੇਡਾ ਦੇ ਉੱਤੇ ਨਵਾਂ ਅਪਡੇਟ ਲੈ ਕੇ ਆਏ। ਇਮੀਗ੍ਰੇਸ਼ਨ ਦੀ ਜਿਹੜੇ ਸਟੂਡੈਂਟ ਆਏ ਨੇ ਜਾਂ ਜਿਨ੍ਹਾਂ ਨੇ ਕਿਸੇ ਨੇ ਵੀ ਆਉਣ ਦੀ ਚਾਹਵਾਨ ਰੱਖਦੇ ਨੇਗੇ, ਉਹਨਾਂ ਲਈ ਖਾਸ ਖਬਰ ਆ। ਜੋ ਕਿ ਵਰਕ permit ਹੈ ਦਿੰਦੇ ਸੀ ਸਟੂਡੈਂਟ ਦਬਕੇ ਨੂੰ, ਉਹ ਬਿਲਕੁਲ ਬੰਦ ਕਰ ਦਿੱਤੇ ਨੇ ਬਹੁਤ ਸਾਰੇ ਸਟੂਡੈਂਟਾਂ ਦੇ। ਇਹ ਕਿਹਦੇ ਕਿਹਦੇ ਬੰਦ ਕਰ ਦਿੱਤੇ ਨੇ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦੱਸ ਦਾਂਗੇ। ਤੇ LMIA ਦਾ ਹੁਣ ਕੀ ਸਿਸਟਮ ਆ ਤੇ ਕੀ ਵਰਕ permit ਬੰਦ ਕਰ ਦਿੱਤੇ ਨੇ, ਇਹਦੇ ਉੱਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਗੱਲਬਾਤ ਇਹ ਸੀਗੀ, ਜੋ ਸਟੂਡੈਂਟ ਪਲੱਸ 2 ਕਰਕੇ ਇੰਡੀਆ ਤੋਂ ਇੱਥੇ ਆਉਂਦੇ ਸੀਗੇ ਤੇ ਉਹਨਾਂ ਦੇ ਤਕਰੀਬਨ ਕਹਿੰਦੇ ਨੇ 60% ਤੋਂ ਉੱਤੇ ਆਬਾਦੀ ਦੇ ਜਿੰਨੇ ਵੀ ਆਉਂਦੇ ਸੀ ਇੰਟਰਨੈਸ਼ਨਲ ਸਟੂਡੈਂਟ ਪਲੱਸ 2 ਵਾਲੇ, ਉਹਨਾਂ ਦੇ ਬੰਦ ਕਰ ਦਿੱਤੇ ਨੇ। ਉਹਨਾਂ ਦੇ ਉੱਤੇ ਕਹਿੰਦੇ ਨੇ 119 ਕੋਰਸਾਂ ਦੇ ਵਿੱਚ ਕੋਈ ਕੋਰਸ ਨੇਗੇ ਉਹਨਾਂ ਦੀ ਵੈਬਸਾਈਟ ਤੇ, ਜੋ ਬੰਦਾ ਇਹ ਕੋਰਸ ਲਊਗਾ ਸ਼ਾਇਦ ਉਹਨਾਂ ਨੂੰ permit ਦਿੱਤੇ ਜਾਣ, ਬਾਕੀਆਂ ਨੂੰ ਨਹੀਂ ਦਿੱਤੇ ਜਾਣਗੇ। ਉਹ ਆਪਦੀ ਪੜ੍ਹਾਈ ਪੂਰੀ ਕਰਨ ਤੋਂ ਕਰਕੇ 1.5 ਸਾਲ ਦੀ ਹੈ ਜਾਂ 2 ਸਾਲ ਦੀ ਹੈ ਤਾਂ ਉਹ ਵਾਪਸ ਚਲੇ ਜਾਣ। PR ਦੀ ਤਾਂ ਬਹੁਤ ਦੂਰ ਦੀ ਗੱਲ ਆ। ਹੁਣ ਉਹਨਾਂ ਦੀ ICR website ਤੇ ਚੈੱਕ ਕਰ ਸਕਦੇ ਹੋ, ਜਿਹੜਾ ਬੱਚਾ ਪੜ੍ਹਦਾ ਗਾ ਕਿ ਉਹਦੇ ਕੋਰਸਾਂ ਦੇ ਉੱਤੇ ਉਹਨੂੰ permit ਮਿਲੂ ਜਾਂ ਨਹੀਂ ਮਿਲੂਗਾ। ਆਪਦੇ ਕੱਪੜੇ ਪੈਕ ਕਰ ਲਏ ਤੇ ਵਾਪਸ ਇੰਡੀਆ ਵਾਲੀ ਫਲਾਈਟ ਪਹਿਲੀ ਟਿਕਟ ਬੁੱਕ ਕਰਾ ਲਏ, ਨਹੀਂ ਤਾਂ ਉਹਨਾਂ ਦੀ ਚਿੱਠੀ ਆ ਕੇ। ਹੁਣ ਰਿਫਿਊਜੀ ਵਾਲਾ ਕੰਮ ਵੀ ਵੀਰੋ ਬੰਦ ਕਰ ਦਿੱਤਾ। ਪਹਿਲਾਂ ਇੱਦਾਂ ਸੀਗਾ ਕਿ ਪਲੱਸ 2 ਵਾਲੇ ਬੱਚਿਆਂ ਨੂੰ ਜੇ permit ਨਹੀਂ ਮਿਲਦਾ ਸੀ work permit, ਇੱਥੇ ਬਹੁਤ ਸਾਰੇ ਬੱਚਿਆਂ ਨੇ ਰਿਫਿਊਜੀ ਲਾਤੀ ਸੀ, ਕਹਿ ਲਓ ਅਸਾਈਲਮ ਕਹਿ ਲਾਦੇ ਆ। ਅਸਾਈਲਮ ਲਾ ਕੇ ਇੱਥੇ ਕੁਛ ਟਾਈਮ ਰਹਿ ਸਕਦਾ ਸੀ, ਉਦੋਂ ਬਾਅਦ ਗਾਹਾਂ ਹੋਰ ਜੁਗਾੜ ਕਰ ਲੈਂਦਾ ਸੀ, ਬਸ ਫਸਿਆ ਫਸਾਇਆ ਰਹੀ ਜਾਂਦਾ ਸੀਗਾ, ਪੱਕੇ ਹੋਣ ਦੇ ਕੋਈ ਅਸਾਰ ਨਹੀਂ ਸੀ। ਤੇ ਹੁਣ ਉਹਨਾਂ ਨੇ ਜਮਾਂ ਬੰਦ ਕਰ ਦਿੱਤਾ। ਇਹ ਵੀ ਸਰਕਾਰ ਨੇ ਦਬਾਅ ਹੇਠ ਆ ਕੇ ਸਾਰੇ ਫੈਸਲੇ ਲੈਤੇ ਨੇ, ਕਿਉਂਕਿ ਵੋਟਾਂ ਤੋਂ ਪਹਿਲਾਂ, ਤੁਸੀਂ ਥੋੜ੍ਹੇ ਚਿਰ ਪਹਿਲਾਂ ਵੋਟਾਂ ਹੋਈਆਂ ਨੇ। ਜਦੋਂ VOTING ਹੁੰਦੀ ਆ ਤਾਂ ਕੈਨੇਡੀਅਨ ਜਿਹੜੇ ਸਿਟੀਜ਼ਨ ਨੇ, ਇੱਥੋਂ ਦੇ ਲੋਕਲ ਵਾਸੀ ਨੇ, ਕਹਿੰਦੇ ਕੈਨੇਡਾ ਦੇ ਜਿਹੜੇ ਕੈਨੇਡਾ ਵਸਨੀਕ ਨੇ, ਕੈਨੇਡਾ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਦੀ ਸੁਣੀ ਜਾਂਦੀ ਆ। ਉਹਨਾਂ ਨੇ ਗੌਰਮੈਂਟ ਨੂੰ ਇਹ ਗੱਲ ਕਹੀ ਸੀ ਕਿ ਭਾਈ ਇੱਥੇ ਕੰਮ ਦਾ ਬਹੁਤ ਮੰਦਾ ਹਾਲ ਆ, ਜਿਹੜੇ ਬਾਹਰੋਂ ਕਾਮੇ ਆ ਕੇ ਤੁਸੀਂ ਰੱਖਦੇ ਹੋ, ਸਟੂਡੈਂਟ ਰੱਖਦੇ ਹੋ, ਉਹਨਾਂ ਨੇ ਸਾਡੀ ਬਹੁਤ ਮੰਦਾ ਹਾਲ ਕਰ ਰੱਖਿਆ, ਸਾਡੇ ਲੋਕਲ ਲੋਕਾਂ ਦਾ ਇੱਥੇ ਰਹਿਣ ਨੂੰ ਖਰਚਾ ਨਹੀਂ ਪੂਰਾ ਹੋ ਰਿਹਾ। ਤਾਂ ਕਰਕੇ ਸਰਕਾਰ ਨੇ ਇਹਨੂੰ ਫੈਸਲਾ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਸੀ VOTING ਤੋਂ ਕਿ ਭਾਈ ਅਸੀਂ ਆਹ ਫੈਸਲੇ ਲਵਾਂਗੇ, ਕੈਨੇਡਾ ਦੀ ਹਾਲਾਤ ਸੁਧਾਰਾਂਗੇ। ਉਹਨਾਂ ਨੂੰ ਵੀ ਜ਼ਰੂਰੀ ਸੀ। ਤੇ ਜਦੋਂ ਲੋਕਾਂ ਨੇ ਕਿਹਾ ਵੀ ਭਾਈ ਕੰਮ ਦੇ ਨੀਚੇ ਦਬਕੇ ਦੇ ਬਹੁਤ ਬੁਰੇ ਹਾਲ ਨੇ, ਕੰਮ ਨਹੀਂ ਮਿਲ ਰਿਹਾ ਤੇ ਲੋਕਲ ਲੋਕਾਂ ਨੂੰ ਤੇ ਬੁਰਾ ਹਾਲ ਆ, ਮਹਿੰਗਾਈ ਦਾ ਦੌਰ ਚੱਲ ਰਿਹਾ, ਤਾਂ ਉਹਨਾਂ ਨੇ ਇਹ 'ਚ ਆ ਕੇ ਫੈਸਲੇ ਲਿੱਤੇ ਨੇ ਕਿ ਜੋ ਭਾਈ ਪਲੱਸ 2 ਵਾਲੇ ਆਉਂਦੇ ਨੇ ਉਹਨਾਂ ਨੂੰ ਵੀਜ਼ੇ ਨਹੀਂ ਦਿੱਤੇ ਜਾਣਗੇ। ਤਕਰੀਬਨ ਕਹਿ ਲਓ 60-70% ਆਬਾਦੀ ਨੂੰ ਵੀਜ਼ੇ, work permit ਹੀ ਨਹੀਂ ਮਿਲਣਗੇ ਜਿਹੜੇ ਕੰਮ ਲਈ ਮਿਲਦੇ ਨੇ। ਤੇ ਉਹ ਪੜ੍ਹਾਈ ਕਰਨ ਤੋਂ ਬਾਅਦ ਕਹਿਣਗੇ ਝੋਲਾ ਚੱਕੋ ਤੇ ਵਾਪਸ ਜਾਓ, ਤੇ ਨਹੀਂ ਤੇ ਕੋਈ ਹੋਰ ਕੋਰਸ ਲੈ ਲਓ, ਕਿਉਂਕਿ ਇੱਥੇ ਪੈਸੇ ਦਿੰਦੇ ਰਹੋ, ਦਿੰਦੇ ਰਹੋ ਤੇ ਤੁਹਾਡੀ ਅੱਧੀ ਉਮਰ ਫੀਸਾਂ ਭਰਨ 'ਚ ਹੀ ਨਿਕਲ ਜੂਗੀ।
ਤੇ ਹੁਣ ਗੱਲ ਕਰਦੇ ਹਾਂ ਜੋ ਭਾਈ ਇੱਥੇ ਕੋਈ ਵਧੀਆ ਕੋਰਸ ਲੈ ਕੇ ਆਇਆ ਸੀ, ਡਿਗਰੀ ਲੈ ਕਰਦਾ ਹੈਗਾ ਇੱਥੇ, ਉਹਨਾਂ ਲਈ ਕੋਈ ਟੈਨਸ਼ਨ ਨਹੀਂ, ਉਹਨਾਂ ਨੂੰ ਵਰਕ permit ਮਿਲੂਗਾ, ਪਰ PR ਦੀ ਕੋਈ ਗਾਰੰਟੀ ਨਹੀਂ ਹੈਗੀ। ਜਿਹੜੇ ਬੱਚੇ ਫੂਡ 'ਚ ਕੰਮ ਕਰਦੇ ਸੀਗੇ, ਉਹਨਾਂ ਲਈ ਕੋਈ PR ਨਹੀਂ। ਉਹ ਕਹਿੰਦੇ ਆਪਦਾ ਕੰਮ ਕਰੇ ਤੋਂ ਜਾਓ, ਕੋਈ ਵੀ ਵੱਡੀ ਛੋਟੀ ਕੰਪਨੀ 'ਚ ਕੰਮ ਕਰਦਾ, ਫੂਡ ਵਾਲਿਆਂ ਵਾਸਤੇ ਕੋਈ ਪੁਆਇੰਟ ਤੇ ਕੋਈ PR ਨਹੀਂ ਹੈਗਾ। ਤੇ ਲਗਭਗ ਜਿਹੜੇ LMIA ਵਾਲੇ ਸੀਗੇ, LMIA ਵੀ ਬਹੁਤ ਬੰਦ ਕਰ ਦਿੱਤੀਆਂ ਨੇ। ਬਹੁਤ ਸਾਰਿਆਂ ਦੇ ਹੁਣ ਸਿਰ ਤੇ ਕਿਰਪਾਨ ਟਿਕੀ ਹੋਈ ਆ, ਕਿਉਂਕਿ ਜਿਹੜੇ ਉਹਨਾਂ ਦੇ permit ਨੇ ਖਤਮ ਹੋ ਰਹੇ ਨੇ ਦਿਨੋਂ ਦਿਨ। ਉਹਨਾਂ ਨੂੰ ਪਤਾ ਇਹ ਸਾਲ ਦੇ ਵਿੱਚ ਤਾਂ ਲੱਖਾਂ ਦੀ ਤਾਦਾਦ ਤੇ ਖਤਮ ਹੋਣਾ। ਉਹਨਾਂ ਦੇ ਘਰੇ ਨੋਟਿਸ ਆ ਜਾਣੇ ਆ ਕਿ ਭਾਈ ਤੁਹਾਡਾ permit ਖਤਮ ਹੋ ਗਿਆ ਤੇ ਜੁੱਲੀ ਬਿਸਤਰਾ ਬੰਨੋ ਤੇ ਟੱਪ ਜਾਓ, ਕਿਉਂਕਿ ਨਵੀਆਂ LMIਆਂ ਬਹੁਤ ਨਿਕਲਦੇ ਹੀ ਨਹੀਂ ਛੋਟੀ ਕੰਪਨੀਆਂ ਦੀਆਂ। ਪਹਿਲਾਂ ਹਰ ਕੋਈ ਕੰਪਨੀ ਕਢਾ ਲੈਂਦੇ ਸੀ ਰਜਿਸਟਰਡ ਕਰਵਾ ਕੇ LMIA, ਤੇ ਹੁਣ ਲਗਭਗ ਬੰਦ ਕਰ ਦਿੱਤੀ। ਤੇ LMIA ਜਿਹੜੇ work permit ਤੇ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਆ। ਹਾਂ, ਹੁਣ ਨਵਾਂ ਸੁਣਦੇ ਆ ਕਿ ਕੁਝ ਫਾਰਮਿੰਗ ਦੇ ਏਰੀਏ, ਉਹ ਕਹਿੰਦੇ ਐਗਰੀਕਲਚਰ ਦੇ ਕੋਰਸ ਕਰੋ, ਇਹਦੇ ਵਿੱਚ ਤੁਹਾਨੂੰ PR ਦੇਵਾਂਗੇ, ਐਗਰੀਕਲਚਰ ਦੀ ਜ਼ਰੂਰਤ। ਤੇ ਕੁਝ ਕੋਰਸ ਨੇ ਜਿਨ੍ਹਾਂ ਦੇ ਉੱਤੇ PR ਮਿਲਣ ਦੇ ਚਾਂਸ ਹੈਗੇ ਆ। ਬਾਕੀ ਭਾਈ ਤੁਸੀਂ ਕੋਈ ਵੀ ਆ ਜਿਹੜਾ ਲੰਡੂ ਪੰਡੂ ਕੋਰਸ ਕਰਦੇ ਹੋ, ਕਹਿ ਲਓ ਆਪਣੇ ਕਹਿ ਦੇ ਇੰਡੀਆ 'ਚੋਂ ਬੱਚਾ ਇੱਥੇ ਪੜ੍ਹਨ ਗਿਆ ਜਾਂ ਕਹਿ ਲਓ ਕਿੱਦਾਂ ਵੀ, ਉਹਨਾਂ ਵਿੱਚ PR ਤਾਂ ਦੂਰ ਦੀ ਗੱਲ ਆ, work permit ਵੀ ਬੰਦ ਕਰ ਦਿੱਤੇ। ਹੁਣ ਸਟੂਡੈਂਟ ਦਬਕਾ ਇੰਨੇ ਪੈਸੇ ਲਾ ਕੇ ਸਭ ਸੋਚ ਕੇ ਆਇਓ, ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨ ਹੋਰ ਵੀ ਸਖਤ ਹੋਣਗੇ, ਕਿਉਂਕਿ ਇੱਥੇ ਜਿਹੜੇ ਬੱਚੇ ਪੜ੍ਹਦੇ ਨੇ, ਤੁਹਾਡੇ ਕਹਿ ਲਓ ਕਿਸੇ ਦੇ ਇੰਡੀਆ ਪੰਜਾਬ ਚੋਂ ਘਰੋਂ ਆਇਆ ਜਾਂ ਇੰਡੀਆ ਚੋਂ ਆਇਆ ਕੋਈ ਵੀ ਬੱਚਾ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇੱਥੇ ਕੀ ਚੱਲ ਰਿਹਾ, ਕਿਉਂਕਿ ਨਿਊਜ਼ ਵਗੈਰਾ ਨਹੀਂ ਦੇਖਦੇ। ਤੇ ਇਹ ਤੁਹਾਡਾ ਬੱਚਾ ਕਹਿੰਦਾ ਹੋਊਗਾ ਬਹੁਤ ਵਧੀਆ, ਇੱਥੇ ਕੋਈ ਦਿੱਕਤ ਨਹੀਂ ਹੈਗੀ, ਪਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਤੁਹਾਡੇ ਬੱਚੇ ਨੂੰ ਵੀ ਇੱਕ ਨੋਟਿਸ ਆਇਆ ਹੋਊਗਾ ਕਿ ਇੱਥੋਂ ਵਗ ਜਾਓ। ਤੇ ਰਿਫਿਊਜੀਆਂ ਵੀ ਇਸੇ ਕਰਕੇ ਉਹਨਾਂ ਨੇ ਫੈਸਲਾ ਲੈਤਾ ਕਿ ਜੋ ਬੱਚੇ 1 ਸਾਲ ਹੋ ਗਿਆ ਆਏ ਨੂੰ, ਉਹ ਰਿਫਿਊਜੀਆਂ ਨਾ ਲਾ ਸਕਣ, ਕਿਉਂਕਿ ਸਟੂਡੈਂਟ LMIA work permit ਵਾਲਿਆਂ ਦੇ ਬਹੁਤ permit ਖਤਮ ਹੋਣੇ ਆ। ਤੇ ਜਦੋਂ permit ਖਤਮ ਹੋਣਗੇ ਤਾਂ ਉਹਨਾਂ ਨੂੰ ਪਤਾ ਸੀ ਇਹ ਸਾਰੇ ਲੋਕ ਇੱਕ ਪਾਸੇ ਮੂੰਹ ਕਰਨਗੇ ਵਕੀਲਾਂ ਲਵੇ ਕਿ ਸਾਡੀ ਰਿਫਿਊਜੀ ਲਾ ਦਿਓ। ਰਿਫਿਊਜੀਆਂ ਦੇ ਉਹਨਾਂ ਨੇ ਪਹਿਲਾਂ ਹੀ ਕੜੇ ਕੱਸਤੇ ਤੇ ਰਿਫਿਊਜੀਆਂ ਬੰਦ ਕਰ ਦਿੱਤੀਆਂ। ਤੇ ਉੱਤੋਂ ਉਹਨਾਂ ਨੇ ਇੱਕ ਹੋਰ ਰੂਲ ਕੀਤਾ ਕਿ ਜੋ ਵੀ ਬੰਦਾ ਰਿਫਿਊਜੀ ਲਾਊਗਾ, ਕਹਿ ਲਓ ਵੀ ਉਹਨੂੰ ਥੋੜੇ ਦਿਨ ਹੋਏ ਨੇ ਆਏ ਨੂੰ, ਉਹ ਰਿਫਿਊਜੀ ਉਹਨਾਂ ਦੇ ਇੱਕ ਡਿਪਾਰਟਮੈਂਟ ਕੋਲੇ ਜਾਊਗੀ, ਉਹ ਚੈੱਕ ਕਰਨਗੇ। ਉਹਨਾਂ ਦੀ ਕਹਿੰਦੇ 20% ਹੀ ਆ ਜੋ ਐਕਸੈਪਟ ਕਰਨ ਦੀ ਕੇਸ, ਤੁਹਾਡੀ ਰਿਫਿਊਜੀ ਦੀ ਰਿਪੋਰਟ, ਕਹਿ ਲਓ ਕੇਸ ਰੱਦ ਮਾਰਨਗੇ ਚੱਕ ਕੇ। ਪਹਿਲਾਂ ਕੋਰਟ ਲਵੇ ਜਾਂਦਾ ਸੀ ਕੇਸ, ਕੋਰਟ ਦੀ ਐਕਸੈਪਟ ਸੀ 60%, ਉਹਨਾਂ ਦੀ ਐਕਸੈਪਟ ਆ 20%। ਤਾਂ ਤੁਹਾਡੇ ਜੋ ਬੰਦਾ ਟੂਰਿਸਟ ਤੇ ਆ ਕੇ ਜਾਂ ਕਹਿ ਲਓ ਊਂ ਲਾਉਂਦਾ ਰਿਫਿਊਜੀ, ਉਹਦੇ ਵੀ ਚਾਂਸ ਘੱਟ ਗਏ। ਤੇ ਤੁਹਾਡਾ ਹੁਣ ਘਰੇ ਆਉਣ ਦੇ ਪਤਾ ਲੱਗਿਆ ਕਰੂਗਾ ਕਿ ਭਾਈ ਚਿੱਠੀ ਆ ਗਈ ਤੇ ਆਪਦੇ ਬੈਗ ਪੈਕ ਕਰੋ ਤੇ ਟੱਪ ਜਾਓ। ਤੁਸੀਂ ਪੜ੍ਹਨ ਆਏ ਸੀ, ਪੜ੍ਹ ਲਏ ਜਾਂ ਪੜ੍ਹੇ ਨਹੀਂ, work permit cancel ਨੇ ਤੁਹਾਡੇ। ਆਉਣ ਵਾਲੇ ਸਮੇਂ ਦੇ ਵਿੱਚ ਪੈਸਾ ਦੇਖ ਕੇ ਲਾਇਓ ਬਾਈ ਜੀ। ਇੱਥੇ ਚੂੜੀਆਂ ਦਿਨੋਂ ਦਿਨ ਕਸੀ ਜਾਂਦੀ ਹੈ ਗੌਰਮੈਂਟ, ਤੇ ਗੌਰਮੈਂਟ ਵੀ ਤਾਂ ਚੂੜੀਆਂ ਤਾਂ ਕੱਸ ਰਹੀ ਹੈ, ਇੱਥੋਂ ਦੇ ਹਾਲਾਤ ਖਰਾਬ ਹੋ ਰਹੇ ਨੇਗੇ, ਕੰਮ ਕਾਰ ਨਹੀਂ ਮਿਲਦਾ। ਲੋਕਲ ਲੋਕ ਜਿਹੜੇ ਇੱਥੋਂ ਦੇ ਵਾਸੀ ਨੇ, ਉਹ ਬਹੁਤ ਹੀ ਤਕਲੀਫ 'ਚ ਨੇ, ਕਿਉਂਕਿ ਕੰਮ ਨਹੀਂ ਹੈਗਾ, ਮਹਿੰਗਾਈ ਦੀ ਮਾਰ ਆ। ਜਿਵੇਂ ਆਪਾਂ ਤਾਂ ਇੰਡੀਆ 'ਚ ਹੀ ਨੇ, ਬਿਹਾਰ ਤੋਂ ਭਈਏ ਆ ਕੇ ਪੰਜਾਬ ਵਾਲੇ ਲੋਕ ਦੁਖੀ ਹੋਏ ਵੇ ਕਿ ਸਾਨੂੰ ਕੰਮ ਕਾਰ ਨਹੀਂ ਮਿਲਿਆ। ਇਹ ਤਾਂ ਫੇਰ ਵੀ ਵਿਦੇਸ਼ਾਂ ਤੋਂ ਆ ਕੇ ਉਰੇ ਆਏ ਨੇ, ਉਹ ਕਿਉਂ ਨਹੀਂ ਹੋਣਗੇ?